ਆ ਸਾਹਮਣੇ ਨਵੀਂ ਅਨਾਜ ਮੰਡੀ ਦਾ ਗੇਟ ਹੈ। ਹਾਂਜੀ, ਇੱਥੋਂ ਜਿਹੜੀ ਆ ਸ਼ੁਰੂਆਤ ਹੋ ਜਾਂਦੀ ਹੈ। ਕਿਸੇ ਕਿਸਮ ਦਾ ਕੋਈ ਸਾਈਨ ਬੋਰਡ ਨਹੀਂ ਹੈਗਾ। ਔਰ ਆ ਜਿਹੜਾ ਕੱਖ ਕੰਡਾ ਏ, ਇਹ ਤੁਹਾਡਾ ਕਰਦਾ ਏ ਸਵਾਗਤ ਆਉਣ ਵਾਲੇ ਲੋਕਾਂ ਦਾ। ਜਿੰਨੇ ਵੀ ਲੋਕ ਆਉਂਦੇ ਆ ਕੁਰਾਲੀ ਨੂੰ, ਉਹਨਾਂ ਦਾ ਇਹ ਸਵਾਗਤ ਕਰਦੇ ਆ। ਕਿਉਂ? ਕਿਉਂਕਿ ਕੋਈ ਬੋਰਡ ਨਹੀਂ ਹੈ ਇੱਥੇ। ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਮੋਹਾਲੀ ਜ਼ਿਲ੍ਹੇ ਦੀ ਹੱਦ, ਜਾਣੀ ਕਿ ਕੁਰਾਲੀ ਦੀ ਨਗਰ ਕੌਂਸਲ ਜਿੱਥੋਂ ਸ਼ੁਰੂ ਹੁੰਦੀ ਆ। ਸੋ ਵੈਸੇ ਤਾਂ ਨਗਰ ਕੌਂਸਲ ਨੂੰ ਕੋਈ ਨਾ ਕੋਈ ਇੱਥੇ ਆਪਣਾ ਬੋਰਡ ਚਾਹੀਦਾ ਹੈ, ਸਵਾਗਤੀ ਬੋਰਡ ਹੁੰਦਾ ਹੈ ਵੀ ਸਵਾਗਤ ਕਰਨਾ ਹੁੰਦਾ ਹੈ, ਪਰ ਸਵਾਗਤ ਕਾਹਦੇ ਨਾਲ ਕਰ ਰਹੇ ਆ? ਆਹ ਦੇਖੋ ਤੁਸੀਂ, ਸਵਾਗਤ ਹੋ ਰਿਹਾ ਹੈ। ਆਹ ਲਗਾਤਾਰ ਘਾਹ ਕਿੰਨਾ ਹੀ ਜੰਮਿਆ ਹੋਇਆ ਹੈ ਔਰ ਨਗਰ ਕੌਂਸਲ ਦੇ ਅਧਿਕਾਰੀ ਹੈ ਜਿਹੜੇ, ਉਹ ਸੁੱਤੇ ਪਏ ਆ। ਔਰ ਜਿੱਥੇ ਤੱਕ ਵੀ ਇਹ ਵੀਡੀਓ ਮੇਰੀ ਜਾਂਦੀ ਹੈ, ਨਾਲ ਦੀ ਨਾਲ ਮੇਰੀ ਵੀਡੀਓ ਸ਼ੇਅਰ ਵੀ ਕਰਿਓ ਔਰ ਆਪਣੇ ਵਿਚਾਰ ਵੀ ਦਿਓ। ਕਿਉਂ? ਕਿਉਂਕਿ ਆਮ ਤੌਰ ਤੇ ਜੋ ਨਗਰ ਕੌਂਸਲ ਦੇ ਅਧਿਕਾਰੀ ਹੈ, ਕੁਰਾਲੀ ਦੇ ਅਧਿਕਾਰੀ ਹੈ, ਉਹ ਆਮ ਤੌਰ ਤੇ ਇਹ ਕਹਿਣ ਲੱਗ ਜਾਂਦੇ ਆ ਵੀ ਇਹ ਜਿਹੜਾ ਏ ਹਾਈਵੇ ਹੈ, ਇਹ PWD ਦਾ। ਪਰ PWD ਦਾ ਤਾਂ ਕੰਸਟਰਕਸ਼ਨ ਕਰਾਉਣੀ ਹੁੰਦੀ ਹੈ, ਸੜਕ ਬਣਾਉਣੀ ਹੁੰਦੀ ਹੈ। ਜਦੋਂ ਜਿਹੜਾ ਸਫਾਈ ਦਾ ਕੰਮ ਹੈ, ਉਹ ਸਫਾਈ ਦਾ ਕੰਮ ਨਗਰ ਕੌਂਸਲ ਨੇ ਕਰਨਾ ਹੁੰਦਾ ਹੈ। ਆਹ ਦੇਖੋ, ਜਿਹੜੀਆਂ ਅੰਦਰ ਦੀ ਤਸਵੀਰ ਹੈ, ਜਾਣੀ ਕਿ ਸੜਕ ਦੇ ਅੰਦਰ ਹੈ ਜਿਹੜਾ ਅੱਕ, ਵੱਡਾ ਵੱਡਾ ਅੱਕ ਹੈ। ਇਸ ਤਰ੍ਹਾਂ ਲੱਗਦਾ ਹੈ ਵੀ ਜਿਵੇਂ ਕੋਈ ਇਸ ਦਾ ਵਾਲੀ ਵਾਰਸ ਨਹੀਂ ਹੈ ਸੜਕ ਦਾ। ਨਗਰ ਕੌਂਸਲ ਨੂੰ ਕੋਈ ਆਪਣਾ ਕਰਮਚਾਰੀ ਲਾ ਕੇ ਇਹਦੀ ਸਫਾਈ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਲੋਕਾਂ ਤੇ ਇੱਕ ਵਧੀਆ ਪ੍ਰਭਾਵ ਪੈ ਸਕੇ। ਸੋ ਆਹ ਸਿਰੇ ਤੱਕ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਆਪਣੇ ਚੈਨਲ ਤੋਂ ਦਿਖਾ ਰਹੇ ਹਾਂ ਤਾਂ ਕਿ ਜਿਹੜੇ ਸਾਡੇ ਕੌਂਸਲ ਦੇ ਅਧਿਕਾਰੀ ਹੈ, Eo ਸਾਹਿਬ ਹੈ, ਪ੍ਰਧਾਨ ਸਾਹਿਬ ਹੈ, ਉਹਨਾਂ ਦੀ ਮਾੜੀ ਮੋਟੀ ਜਿਹੜੀ ਨੀਂਦ ਹੈ ਉਹ ਖੁੱਲ੍ਹੇ। ਕਿਉਂ? ਕਿਉਂਕਿ ਲਗਾਤਾਰ ਇੱਥੇ ਕਿਸੇ ਵੀ ਕਿਸਮ ਦੀ ਕੋਈ ਸਫਾਈ ਨਹੀਂ ਹੈ, ਕੋਈ ਵੀ ਬੰਦਾ ਹੈ ਲੱਗਿਆ ਨਹੀਂ ਹੈਗਾ, ਨਾ ਕੋਈ ਬੰਦਾ ਲਾਉਂਦੇ ਹੈ। ਔਰ ਇਹ ਘਾਹ ਇੱਕ ਦਿਨ ਦਾ ਨਹੀਂ ਹੈਗਾ, ਲਗਭਗ ਪਿਛਲੇ 6 ਮਹੀਨੇ ਤੋਂ ਲਗਾਤਾਰ ਘਾਹ ਉੱਗਿਆ ਹੋਇਆ ਹੈ ਔਰ ਇਸ ਦਾ ਇੱਕ ਬੁਰਾ ਪ੍ਰਭਾਵ ਪੈ ਰਿਹਾ ਹੈ। ਜੇ ਆਪਾਂ MC ਦੀ ਗੱਲ ਕਰੀਏ ਵੀ MC ਕਿਹੜੇ ਕਿਹੜੇ ਹੈ, ਤਾਂ ਚੜ੍ਹਦੇ ਵੱਲ MC ਸਾਡਾ ਛੋਟਾ ਵੀਰ ਜਿਹੜਾ ਏ ਹੈਪੀ ਧੀਮਾਨ ਹੈ। ਔਰ ਜੇ ਅਸੀਂ ਛਿਪਦੀ ਵੱਲ ਦੇਖੀਏ, ਜਾਣੀ ਕਿ ਚੜ੍ਹਦੇ ਵੱਲ ਦਾ ਮਤਲਬ ਹੈ ਵੀ 1 ਨੰਬਰ ਵਾਰਡ, ਜੇ ਛਿਪਦੇ ਵੱਲ ਦੇਖੀਏ ਤਾਂ 17 ਨੰਬਰ ਵਾਰਡ ਹੈ। 17 ਨੰਬਰ ਵਾਰਡ ਦੇ ਵਿੱਚ ਸਾਡੇ ਸਾਬੀ ਜੀ ਹੈ। ਸਾਬੀ ਜੀ ਦੇ ਜੋ ਵਾਈਫ ਹੈ, ਉਹ ਵਾਈਸ ਪ੍ਰੈਜ਼ੀਡੈਂਟ ਵੀ ਹੈ, ਪਰ ਕਿਸੇ ਕਿਸਮ ਦਾ ਕੋਈ ਧਿਆਨ ਨਹੀਂ। ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਜਿੱਥੇ ਤੁਸੀਂ ਸੰਝ ਸਵੇਰ ਕਿਸੇ ਹੋਰ ਪਾਸੇ ਨੂੰ ਸੈਰ ਨੂੰ ਨਿਕਲਦੇ ਆ, ਥੋੜ੍ਹਾ ਜਿਹਾ ਇੱਧਰ ਨੂੰ ਵੀ ਨਿਕਲਿਆ ਕਰੋ। ਆਹ ਦੇਖੋ ਹਾਲ ਹੈ 1 ਨੰਬਰ ਵਾਰਡ ਦਾ ਤੇ 17 ਨੰਬਰ ਵਾਰਡ ਦਾ ਨੈਸ਼ਨਲ ਹਾਈਵੇ ਦਾ ਹਾਲ ਹੈ ਜਿਹੜਾ, ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸੇ ਕਿਸਮ ਦਾ ਕੋਈ ਵੀ ਕਰਮਚਾਰੀ ਨਹੀਂ ਲਾਇਆ ਜਾਂਦਾ ਔਰ ਨਾ ਹੀ ਸਫਾਈ ਕਰੀ ਜਾਂਦੀ ਹੈ। ਜਿਸ ਤਰ੍ਹਾਂ ਇਹ ਸ਼ਹਿਰ ਦਾ ਕੋਈ ਹਿੱਸਾ ਨਹੀਂ ਹੁੰਦਾ। ਵੈਸੇ ਤਾਂ ਦਾਅਵੇ ਕਰਦੇ ਨਹੀਂ ਥੱਕਦੇ ਨਗਰ ਕੌਂਸਲ ਦੇ ਅਧਿਕਾਰੀ ਵੀ ਅਸੀਂ ਵਿਕਾਸ ਕਰਦੇ ਹਾਂ, ਅਸੀਂ ਵਿਕਾਸ ਕਰਦੇ ਹਾਂ, ਪਰ ਆਹ ਕਿਹੜਾ ਵਿਕਾਸ ਆ, ਤੁਹਾਡੇ ਸਾਹਮਣੇ ਦਿਖਾਉਂਦੇ ਅਸੀਂ। ਸੋ ਇਹ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਇਹਦੇ ਬਾਰੇ ਆਪਣੇ ਵਿਚਾਰ ਜ਼ਰੂਰ ਦੇਣੇ ਆ, ਆਪਣੇ ਵਿਚਾਰ ਦੇਣੇ ਆ ਔਰ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਔਰ ਇਹ ਦੇਖਣਾ ਹੈ ਬਈ ਇਹ ਅਧਿਕਾਰੀ ਹੈ, ਇਸ ਦਾ ਕਿਆ ਜਵਾਬ ਦਿੰਦੇ ਆ, ਕਿਤੇ ਸੁੱਤੇ ਤਾਂ ਨਹੀਂ ਪਏ। ਇਹਨਾਂ ਦੀ ਨੀਂਦ ਜਿਹੜੀ ਹੈ ਉਹ ਆਪਾਂ ਸਾਰਿਆਂ ਨੇ ਹੀ ਜਗਾਉਣੀ ਹੈ, ਤਾਂ ਕਿ ਇਹ ਇੱਕ ਭਲੇ ਦਾ ਕੰਮ ਹੈ, ਕਿਉਂਕਿ ਜਿਹੜੀਆਂ ਰੋਡਜ਼ ਹੈ, ਸਫਾਈ ਹੈ, ਸਫਾਈ ਬਹੁਤ ਜ਼ਰੂਰੀ ਹੈ। ਜਦ ਤੱਕ ਸਫਾਈ ਨਹੀਂ ਹੁੰਦੀ, ਤਦ ਤੱਕ ਕੁਛ ਨਹੀਂ ਹੁੰਦਾ। ਸੋ ਬਹੁਤ ਸਾਰੀਆਂ, ਜੇ ਮੈਂ ਤੁਹਾਨੂੰ ਅੱਗੇ ਵੀ ਦਿਖਾਵਾਂ, ਉਹ ਸੜਕ ਤੇ ਝੂੰਡ ਉੱਗਿਆ ਹੋਇਆ, ਝੂੰਡ। ਕਦੇ ਕਿਸੇ ਨੇ ਕੋਈ ਸਫਾਈ ਕਰਨ ਦੀ ਕੋਈ ਕੋਸ਼ਿਸ਼ ਨਹੀਂ, ਲਗਾਤਾਰ ਗੰਦ ਹੈ। ਔਰ ਮੈਂ ਸਮਝਦਾ ਹਾਂ ਵੀ ਜਿਹੜੇ ਅਧਿਕਾਰੀ ਹੈ, ਉਹ ਜਾਂ ਤਾਂ ਇੱਧਰ ਧਿਆਨ ਨਹੀਂ ਦਿੰਦੇ, ਜੇ ਧਿਆਨ ਦਿੰਦੇ ਹੈ ਤਾਂ ਮੈਂ ਸਮਝਦਾ ਵੀ ਇਹ ਕੋਈ ਲਾਪਰਵਾਹੀ ਕਰਦੇ ਆ, ਕਿਉਂਕਿ ਲਗਾਤਾਰ ਜਿਹੜਾ ਇਹ ਗੰਦ ਹੈ ਔਰ ਘਾਹ ਉੱਗਿਆ ਹੋਇਆ ਹੈ, ਅੱਕ ਉੱਗਿਆ ਹੋਇਆ ਹੈ। ਹਾਂਜੀ, ਸਾਡੇ MC ਸਾਹਿਬਾਨ ਹੈ ਜਿਹੜੇ, ਉਹ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੰਦੇ। ਸੋ ਮੇਰੀ ਬੇਨਤੀ ਹੈ ਬਈ ਸਫਾਈ ਦਾ ਧਿਆਨ ਰੱਖਿਆ ਜਾਵੇ। ਔਰ ਆਹ ਸਫਾਈ ਦੇਖੋ, ਕਾਗਜ਼ੇ ਕਾਗਜ਼ ਪਏ ਆ, ਆਹ ਕਾਗਜ਼ੇ ਕਾਗਜ਼ ਪਏ, ਕਾਗਜ਼ੇ ਕਾਗਜ਼ ਪਏ ਆ, ਕਿਤੇ ਸਫਾਈ ਦਾ ਕੋਈ ਨਾ ਮਾਤਰ ਨਿਸ਼ਾਨ ਨਹੀਂ ਵੀ ਕੋਈ ਬੰਦਾ ਕੋਈ ਸਫਾਈ ਕਰਦਾ ਹੋਵੇ। ਆਹ ਲਗਾਤਾਰ ਤੁਸੀਂ ਦੇਖ ਸਕਦੇ ਆ ਵੀ ਕਿਸੇ ਕਿਸਮ ਦੀ ਕੋਈ ਸਫਾਈ ਨਹੀਂ ਔਰ ਕਾਗਜ਼ੇ ਕਾਗਜ਼, ਕਾਗਜ਼ੇ ਕਾਗਜ਼। ਔਰ ਸਾਡੇ ਅਧਿਕਾਰੀ ਇਹ ਕਹਿੰਦੇ ਨਹੀਂ ਥੱਕਦੇ ਵੀ ਅਸੀਂ ਵਿਕਾਸ ਕਰਦੇ ਆ। ਹੁਣ ਤੁਸੀਂ ਆਪ ਹੀ ਦੇਖ ਲਓ, ਇਹ ਵਿਕਾਸ ਕਿਹੜਾ ਹੈ? ਆਹ ਦੇਖੋ, ਲਗਾਤਾਰ ਕਾਗਜ਼ੇ ਕਾਗਜ਼ ਹੈ ਔਰ ਕਿਸੇ ਕਿਸਮ ਦੀ ਕੋਈ ਸਫਾਈ ਨਹੀਂ। ਸੋ ਇਸ ਕਰਕੇ ਮੇਰੀ ਜਿਹੜੇ ਅਧਿਕਾਰੀ ਹੈ, ਅਧਿਕਾਰੀਆਂ ਨੂੰ ਮੇਰੀ ਬੇਨਤੀ ਹੈ ਬਈ ਇਸ ਵੀਡੀਓ ਨੂੰ ਦੇਖ ਕੇ, ਲਗਾਤਾਰ ਅਸੀਂ ਤੁਹਾਨੂੰ ਇਹ ਵੀਡੀਓ ਜਿਹੜੀ ਪਾ ਰਹੇ ਹਾਂ ਔਰ ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਵੀ ਦਿਓ ਔਰ ਮੇਰੀ ਅਧਿਕਾਰੀਆਂ ਨੂੰ ਬੇਨਤੀ ਹੈ ਵੀ ਇਸ ਵਾਰਡਾਂ ਵੱਲ ਧਿਆਨ ਦਿੱਤਾ ਜਾਵੇ। ਵਾਰਡ ਨੰਬਰ 17, ਵਾਰਡ ਨੰਬਰ 2। ਬਹੁਤ ਬਹੁਤ ਧੰਨਵਾਦ।